ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਓ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਆਦਿ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ, ਪੜੋ ਗੁਰੂ ਨਾਨਕ ਜਿਨ ਸੁਣਿਆ, ਜਪੋ ਗੁਰੂ ਨਾਨਕ ਜਿਨ ਸੁਣਿਆ ਪੇਖਿਆ। ਗੁਰੂ ਨਾਨਕ ਜਿਨ ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਗੁਰੂ ਨਾਨਕ ਜਿਨ ਸੇ ਫਿਰ ਗਰਭਾਸਨ ਪਰਿਆ ਰੇ। ਸੇ ਫਿਰ ਗਰਭਾਸਨ, ਸੇ ਫਿਰ ਗਰਭਾਸਨ ਪਰਿਆ ਰੇ। ਸੇ ਫਿਰ ਗਰ ਪਰਿਆ ਰੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵੱਤਰ ਮਾਈ ਭਾਈ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਜਗਤ ਗੁਰੂ ਕਲਯੁਗ ਪ੍ਰਮਾਣ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਨਾਲ ਮਨਾ ਰਹੇ ਹੋ।
ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਹਨ, ਸ਼ਰਧਾ ਭਾਵਨਾ ਨਾਲ ਉਹਨਾਂ ਸਤਿਗੁਰ ਜੀਆਂ ਦਾ ਪੁਰਬ ਮਨਾਇਆ। ਸਾਧ ਸੰਗਤ, ਉਹ ਗੁਰਸਿੱਖ ਵਾਕਿਆ ਹੀ ਧੰਨਤਾ ਯੋਗ ਨੇ ਜਿਹੜੇ ਪ੍ਰੇਮਾ ਭਗਤੀ ਭਾਵਨਾ ਨਾਲ ਗੁਰੂ ਦਾ ਪੁਰਬ ਮਨਾਉਂਦੇ ਨੇ। ਭਾਈ ਗੁਰਦਾਸ ਸਾਹਿਬ ਲਿਖਦੇ, ਕੁਰਬਾਨੀ ਤਿਨਾ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਮਨੰਦੇ। ਭਾਈ ਗੁਰੂ ਦਾ ਭਾਵਨਾ ਨਾਲ ਕੋਈ ਪੁਰਬ ਮਨਾਵੇ, ਉਹ ਸਿੱਖ ਤੋਂ ਕੁਰਬਾਨ ਜਾਈਏ। ਨਗਰ ਕੀਰਤਨ ਕੱਢੇ ਗਏ, ਪ੍ਰਭਾਤ ਫੇਰੀਆਂ ਹੁੰਦੀਆਂ ਨੇ, ਕੀਰਤਨ ਦਰਬਾਰ ਹੁੰਦਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਡਿਆਈ ਹੁੰਦੀ ਹੈ, ਕਿਉਂਕਿ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਅੱਜ ਆਪਾਂ ਉਸ ਸਤਿਗੁਰ ਦੀ ਵਡਿਆਈ ਕਰਨ ਲਈ ਜੁੜ ਬੈਠੇ ਹਾਂ। ਗੁਰੂ ਨਾਨਕ ਸਾਹਿਬ ਜਗਤ ਗੁਰੂ ਕਿਵੇਂ ਹਨ? ਐਂ ਤੇ ਕੋਈ ਵੀ ਲਿਖ ਸਕਦਾ, ਬਹੁਤਿਆਂ ਨੇ ਲਿਖਿਆ ਵੀ ਹੋਇਆ। ਮੈਂ ਕਈ ਸਨਾਤਨ ਪ੍ਰਚਾਰਕਾਂ ਨੂੰ ਵੇਖਿਆ ਜਿਹੜੇ ਹੈ ਤਾਂ ਉਹਨਾਂ ਦੇ ਉਹ ਪ੍ਰਚਾਰਕ, ਪਰ ਉਹ ਸਾਰੇ ਆਪਣੇ ਆਪ ਨੂੰ ਮਹਾਰਾਜ ਲਿਖਦੇ। ਉਹਨਾਂ ਵਿੱਚੋਂ ਇੱਕ ਦੋ ਜਣੇ ਤਾਂ ਹੁਣ ਜੇਲ੍ਹ ਵਿੱਚ ਚਲੇ ਗਏ। ਤਾਂ ਉਹਨੇ ਵੀ ਆਪਣੇ ਨਾਮ ਨਾਲ ਪਹਿਲਾਂ ਗੁਰੂ ਲਿਖਵਾਉਣਾ ਸ਼ੁਰੂ ਕੀਤਾ, ਮਹਾਰਾਜ ਲਿਖਵਾਉਣਾ ਸ਼ੁਰੂ ਕੀਤਾ, ਫਿਰ ਕਈਆਂ ਨੇ ਨਾ ਜਗਤ ਗੁਰੂ ਵੀ ਲਿਖਿਆ। ਇੱਕ ਦੂਜੇ ਦੀ ਰੀਸ ਕਰਕੇ ਕਈ ਮੋਹਰੇ ਸੰਤ ਇੱਕ ਸੌ ਅੱਠ ਲਿਖਾਉਂਦੇ, ਤੇ ਹੁਣ ਕਈਆਂ ਨੇ ਸ਼ੁਰੂ ਕਰਤਾ ਇੱਕ ਹਜ਼ਾਰ ਅੱਠ, ਦੋ ਜ਼ੀਰੋਆਂ ਪਾਉਣ ਲੱਗ ਪਏ। ਅੱਛਾ, ਮਤਲਬ ਉਹਨਾਂ ਨੂੰ ਪਤਾ ਨਹੀਂ ਵੀ ਇੱਕ ਹਜ਼ਾਰ ਅੱਠ ਦਾ ਕੀ ਮਤਲਬ ਹੈ, ਕਿਉਂਕਿ ਇੱਕ ਹਜ਼ਾਰ ਅੱਠ ਜਿਹੜਾ ਹੈ ਉਹ ਕੋਈ ਸੰਖਿਆ, ਕੋਈ ਸਨਮਾਨ ਨਹੀਂ ਹੈ। ਇੱਕ ਸੌ ਅੱਠ ਉਹਦਾ ਕੋਈ ਮਤਲਬ ਹੈ, ਕਿਉਂਕਿ ਇੱਕ ਸੌ ਅੱਠ ਜਦੋਂ ਮੋਹਰੇ ਕੋਈ ਲਿਖਦਾ ਹੈ ਤਾਂ ਉਹ ਇੱਕ ਡਿਗਰੀ ਹੈ, ਉਸ ਸਾਧੂ ਸੰਤ ਵਾਸਤੇ ਲਿਖਿਆ ਜਾਂਦਾ ਹੈ ਜਿਹਨੂੰ ਇੱਕ ਸੌ ਅੱਠ ਗ੍ਰੰਥਾਂ ਦਾ ਤੱਤ ਨਿਚੋੜ ਪਤਾ ਹੈ, ਜਿਹਦੇ ਵਿੱਚੋਂ ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦਾਂ ਤੇ ਦੋ ਉਹਨਾਂ ਦੇ ਗ੍ਰੰਥ ਹੋਰ, ਰਮਾਇਣ ਤੇ ਮਹਾਭਾਰਤ, ਇੱਕ ਗਾਇਤਰੀ ਮੰਤਰ। ਇਹ ਕੁੱਲ ਮਿਲਾ ਕੇ ਇੱਕ ਸੌ ਅੱਠ ਗ੍ਰੰਥ ਬਣਦੇ ਨੇ। ਤਾਂ ਇੱਕ ਸੌ ਅੱਠ ਲਿਖਤਾਂ ਗ੍ਰੰਥਾਂ ਦਾ ਨਿਚੋੜ ਜਿਹਨੂੰ ਗਿਆਨ ਪਤਾ ਹੋਵੇ, ਉਹ ਸੰਤ ਦੇ ਮੂਹਰੇ ਲਿਖਿਆ ਜਾਂਦਾ ਇੱਕ ਸੌ ਅੱਠ। ਹੁਣ ਲੋਕ ਇੱਕ ਹਜ਼ਾਰ ਅੱਠ ਵੀ ਲਿਖਣ ਲੱਗ ਪਏ, ਕਿਉਂਕਿ ਉਹਦਾ ਰੀਜ਼ਨ ਕਾਰਨ ਇਹ ਹੈ ਕਿ ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਆਲਾਈ। ਗੁਰੂ ਨਾਨਕ ਸਾਹਿਬ ਜਗਤ ਗੁਰੂ ਕਿਵੇਂ ਹਨ?
ਸਾਧ ਸੰਗਤ, ਜੇ ਗੁਰੂ ਨਾਨਕ ਦੇਵ ਮਹਾਰਾਜ ਪੰਡਤਾਂ ਕੋਲ ਮੰਦਰ ਵਿੱਚ ਗਏ ਨਾ, ਤਾਂ ਚਾਲੀ ਚਾਲੀ ਸਾਲ ਦੇ ਪੱਕੇ ਪੁਜਾਰੀ ਸੀ ਉਹ ਪੰਡਤ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਸੁਣ ਕੇ ਹੱਥ ਜੁੜ ਗਏ, ਚਰਨਾਂ ਵਿੱਚ ਸੀਸ ਝੁਕ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਨੌ ਅੰਗ ਕੰਟੀਨਿਊ ਲਗਾਤਾਰ ਇੱਕੋ ਮੰਦਰ ਵਿੱਚ ਬਹਿ ਕੇ ਉਚਾਰਨ ਕੀਤੇ। ਉਸ ਮੰਦਰ ਦਾ ਨਾਮ ਹੈ ਓੰਕਾਰ ਈਸ਼ਵਰ ਦਾ ਮੰਦਰ। ਉਹ ਹਿੰਦੂਆਂ ਦੇ ਸਨਾਤਨੀ ਵੀਰਾਂ ਦੇ ਬਾਰਾਂ ਜੋਤੀਲਿੰਗ ਮੰਦਰਾਂ ਵਿੱਚੋਂ ਇੱਕ ਹੈ। ਔਰ ਸਾਧ ਸੰਗਤ, ਉਹ ਚਾਲੀ ਸਾਲ ਦੇ ਪੁਜਾਰੀ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਸਿਰ ਝੁਕਾਇਆ, ਮਹਾਰਾਜ ਮੈਨੂੰ ਅੱਜ ਸੋਝੀ ਆਈ ਹੈ। ਮੰਦਰ ਵਿੱਚ ਖਲੋ ਕੇ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ, ਗਗਨ ਮੇ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਗੰਗਾ ਦੇ ਤੱਟ ਤੇ ਲੋਕ ਪਾਣੀ ਦਿੰਦੇ ਨੇ ਹਰਿਦੁਆਰ, ਪਾਤਸ਼ਾਹ ਚੜ੍ਹਦੇ ਵੱਲ ਦੇਣ ਵਾਲੇ ਪਾਣੀ ਲੋਕਾਂ ਨੂੰ ਵੇਖ ਕੇ ਲਹਿੰਦੇ ਵੱਲ ਦਿੰਦੇ ਨੇ। ਜਦੋਂ ਹਜ਼ੂਰ ਨੇ ਉਪਦੇਸ਼ ਦਿੱਤਾ, ਉਹ ਸਾਰਿਆਂ ਨੇ ਚਰਨਾਂ ਸੀਸ ਝੁਕਾਇਆ। ਪ੍ਰਗਟ ਭਈ ਸਗਲੇ ਜੁਗੰਤਰ ਗੁਰੂ ਨਾਨਕ ਕੀ ਵਡਿਆਈ। ਉਹ ਸਾਰੇ ਹਿੰਦੂਆਂ ਨੇ, ਪੁਜਾਰੀਆਂ ਨੇ, ਪੰਡਤਾਂ ਨੇ ਗੁਰੂ ਨਾਨਕ ਸਾਹਿਬ ਨੂੰ ਪੂਜਿਆ। ਪਾਤਸ਼ਾਹ ਮੱਕੇ ਚਲੇ ਗਏ, ਮੌਲਵੀਆਂ ਦੀ ਮਸੀਤਾਂ ਵਿੱਚ ਚਲੇ ਗਏ। ਜੇ ਸੁਲਤਾਨਪੁਰ ਲੋਧੀ ਮਸੀਤ ਵਿੱਚ ਗਏ ਤਾਂ ਕਾਜੀ ਸਮੇਤ ਸਭ ਮੁਸਲਮਾਨਾਂ ਨੇ ਮੱਥਾ ਟੇਕਿਆ। ਗੁਰੂ ਨਾਨਕ ਸਾਹਿਬ ਮੱਕੇ ਗਏ, ਜੀਵਨ ਕਾਲੀ ਔਰ ਮੌਲਵੀ ਸਭ ਕਾਜੀਆਂ ਸਮੇਤ ਕਾਜੀ ਰੁਕਨਦੀਨ, ਸਾਰੇ ਮੌਲਵੀਆਂ ਨੇ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ। ਪਾਤਸ਼ਾਹ ਦਾ ਜੋੜਾ ਲੈ ਕੇ ਮੱਕੇ ਵਿੱਚ ਪੂਜਾ ਕਰਨ ਲਈ ਰੱਖ ਲਿਆ। ਜੇ ਪਾਤਸ਼ਾਹ ਮੱਠ ਵਿੱਚ ਗਏ ਜੋਗੀਆਂ ਦੇ ਸੁਮੇਰ ਪਰਬਤ ਤੇ, ਤਾਂ ਤਿੰਨ ਤਿੰਨ ਸੌ ਸਾਲ ਦੀ ਉਮਰ ਦੇ ਬੁੱਢੇ ਜੋਗੀ ਕਰਾਮਾਤਾਂ ਵਾਲੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦੇ ਨੇ, ਹੇ ਨਾਨਕ, ਉਮਰ ਸਾਡੀ ਵੱਡੀ ਹੈ, ਪਰ ਧੰਨ ਗੁਰੂ ਨਾਨਕ ਕਮਾਈ ਤੇਰੀ ਵੱਡੀ ਹੈ। ਸਿੱਧ ਬੋਲਣ ਸ਼ੁਭ ਵਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਕਿਹੜੀ ਜਗ੍ਹਾ ਜਿੱਥੇ ਗੁਰੂ ਨਾਨਕ ਦੀ ਪੂਜਾ ਨਹੀਂ ਹੋਈ? ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ। ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਤਾਈਓ ਭਾਈ ਗੁਰਦਾਸ ਸਾਹਿਬ ਨੇ ਕਿਹਾ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਤਾਂ ਗੁਰੂ ਨਾਨਕ ਸਾਹਿਬ ਜਗਤ ਗੁਰੂ ਹੈ।
ਹਿੰਦੂ, ਮੁਸਲਮਾਨ, ਜੋਗੀ ਜਿੱਥੇ ਵੀ ਪਾਤਸ਼ਾਹ ਗਏ, ਸਭ ਨੇ ਗੁਰੂ ਨਾਨਕ ਸਾਹਿਬ ਨੂੰ ਪੂਜਿਆ। ਔਰ ਸਾਧ ਸੰਗਤ, ਇਸ ਲਈ ਗੁਰੂ ਨਾਨਕ ਸਾਹਿਬ ਜਗਤ ਗੁਰੂ ਨੇ। ਆਓ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜੀਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਜਿੰਨੇ ਕੁ ਮਿੰਟ ਆਪਾਂ ਜੁੜਨਾ, ਸਤਿਗੁਰ ਦੀ ਵਡਿਆਈ ਵਿੱਚ ਆਪਣੀ ਹਾਜ਼ਰੀ ਲੱਗ ਸਕੇ। ਇੱਕ ਵਾਰ ਸਾਰੀ ਸੰਗਤ ਪਿਆਰ ਸਹਿਤ ਦੋਵੇਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾਓ। ਪਿਆਰ ਸਹਿਤ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਾਂ ਸਤਿਗੁਰ ਜੀ ਦੀ ਬਾਣੀ ਔਰ ਇਤਿਹਾਸ ਨਾਲ ਜੁੜਨਾ। ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਥੋੜ੍ਹਾ ਜਿਹਾ ਲਾਗੇ ਹੋ ਜਾਓ, ਜਿਨ੍ਹਾਂ ਨੂੰ ਧੁੱਪ ਬਹੁਤੀ ਨਹੀਂ ਲੱਗਦੀ ਅੱਗੇ ਆ ਜਾਓ। ਦੇਖੋ ਮੈਂ ਵੀ ਧੁੱਪੇ ਬਹਿ ਗਿਆ, ਗੁਰੂ ਦੇ ਕੀਰਤਨੀਏ ਥੋੜ੍ਹੇ ਪਿੱਛੇ ਬੈਠੇ ਸੀ, ਮੈਨੂੰ ਕਹਿੰਦੇ ਭਾਈ ਸਾਹਿਬ ਜੀ ਛਾਵੇਂ ਬਹਿ ਜਾਓ ਥੋੜ੍ਹੇ ਜਿਹਾ, ਕਹਿੰਦੇ ਮੋਹਰੇ ਧੁੱਪ ਆ। ਮੈਂ ਨਹੀਂ ਵੀ ਸੰਗਤ ਵੀ ਧੁੱਪੇ ਬੈਠੀ, ਮੈਂ ਵੀ ਧੁੱਪੇ ਬੈਠਾ। ਜੇ ਇੱਕ ਅੱਧਾ ਘੰਟਾ ਜਿੰਨਾ ਚਿਰ ਮੈਂ katha ਕਰਨੀ, ਮੈਂ ਵੀ ਧੁੱਪੇ, ਤੁਸੀਂ ਵੀ ਧੁੱਪੇ ਬਹਿਣਾ। ਅੱਗੇ ਆ ਜਾਓ ਭੈਣੋ, ਬੀਬੀਓ ਇੱਥੇ ਆ ਜਾਓ, ਲੱਗ ਜਾਓ ਬੇਟੇ, ਅੱਗੇ ਆ ਜਾਓ, ਉੱਠ ਕੇ ਇੱਥੇ ਆਓ, ਅੱਗੇ ਆ ਜਾਓ, ਕੋਈ ਧੁੱਪ ਨਹੀਂ ਲੱਗਦੀ, ਫਿਕਰ ਨਾ ਕਰੋ। ਇੱਕ ਵਾਰ ਸਾਰੇ ਸਤਿਗੁਰ ਜੀ ਦੇ ਚਰਨਾਂ ਦਾ ਧਿਆਨ ਧਰੋ, ਆਨੰਦ ਰਸ ਵਿੱਚ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰੀਏ। ਆਪਾਂ ਨੂੰ ਕੀ ਮਿਲਣਾ? ਇੱਥੇ ਸੁੱਖ, ਅੱਗੇ ਮੁਖ ਉਜਲਾ। ਇਹ ਵਾਹ ਵਾਹ ਗੁਰੂ ਦੀ ਵਡਿਆਈ ਕਰਨ ਨਾਲ ਆਪਣਾ ਸਮਾਂ ਸਫਲ, ਸਵਾਸ ਸਫਲ। ਤੁਸੀਂ ਮਨ ਵਿੱਚ ਵਿਚਾਰ ਕਰਿਓ, ਸਵੇਰ ਤੋਂ ਜਦੋਂ ਤੋਂ ਨੀਂਦ ਤੋਂ ਜਾਗ ਖੁੱਲੀ ਹੈ, ਸੱਤ ਅੱਠ ਘੰਟੇ ਹੋ ਗਏ ਹੋਣਗੇ, ਆਪਾਂ ਅੱਠ ਵਾਰ ਵੀ waheguru ਨਹੀਂ ਕਿਹਾ ਹੋਣਾ ਸਵੇਰ। ਔਰ ਜਦੋਂ ਸੰਗਤ ਵਿੱਚ ਆ ਕੇ ਬਹਿ ਗਏ, ਫਿਰ ਆਪਾਂ ਵਾਰ-ਵਾਰ ਸੰਗਤ ਵਿੱਚ ਜਪਣਾ ਸਤਨਾਮ ਸ੍ਰੀ, ਆਖੋ ਗੱਜ ਕੇ ਸਤਨਾਮ ਸ੍ਰੀ, ਆਖੋ ਭੈਣੋ ਸਤਨਾਮ ਸ੍ਰੀ। ਹੁਣ ਮਿਲ ਕੇ ਪਿਆਰ ਨਾਲ ਪੜੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਵਾਹ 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 ਵਾਹ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ।
ਵਾਹ ਵਾਹ। ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ। ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਵਾਹ ਧੰਨ ਗੁਰੂ ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ ਸਤਿਗੁਰ ਕੈ ਬਲ ਵਾਹ ਵਾਹ। ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ। ਆਖੋ ਸਤਨਾਮ ਸ੍ਰੀ waheguru. ਫਿਰ ਆਖੋ ਜੀ ਸਤਨਾਮ ਸ੍ਰੀ। ਸਾਧ ਸੰਗਤ, ਕਿਹੜੀ ਜਗ੍ਹਾ ਜਿੱਥੇ ਗੁਰੂ ਨਾਨਕ ਸਾਹਿਬ ਦੀ ਪੂਜਾ ਨਹੀਂ ਹੋਈ? ਕਿਹੜੀ ਜਗ੍ਹਾ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਏ, ਉਹ ਧਰਤੀ ਦੀ ਪੂਜਾ ਨਹੀਂ ਹੋਈ? ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਲਯੁਗ ਦੇ ਉਹ ਅਵਤਾਰ ਨੇ ਸਾਧ ਸੰਗਤ, ਜਿਹੜੇ ਸਾਖਸ਼ਾਤ ਰੱਬ ਨੇ। ਆਪਾਂ ਕਿਸੇ ਦੂਜੇ ਧਰਮ ਦੀ ਨਿੰਦਿਆ ਨਹੀਂ ਕਰ ਸਕਦੇ। ਜਿਹੜੇ ਦੂਜੇ ਯੁੱਗਾਂ ਵਿੱਚ, ਦੁਆਪਰ ਵਿੱਚ, ਤ੍ਰੇਤੇ ਵਿੱਚ ਸ਼੍ਰੀ ਰਾਮਚੰਦਰ, ਸ਼੍ਰੀ ਕ੍ਰਿਸ਼ਨ ਆਏ, ਸਾਧ ਸੰਗਤ ਉਹ ਵੀ ਅਵਤਾਰ ਨੇ। ਕਿਸੇ ਦੇ ਧਰਮ ਜਾਂ ਧਾਰਮਿਕ ਆਗੂ ਦੀ ਜਾਂ ਕਿਸੇ ਰਹਿਬਰ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਪਰ ਸਾਧ ਸੰਗਤ ਫਰਕ ਬਹੁਤ ਵੱਡਾ। ਫਰਕ ਕੀ ਹੈ? ਦੁਆਪਰ ਵਿੱਚ ਸ਼੍ਰੀ ਕ੍ਰਿਸ਼ਨ ਆਉਂਦੇ ਨੇ, ਧਰਮ ਵਧਿਆ ਨਹੀਂ ਬਹੁਤਾ। ਤ੍ਰੇਤੇ ਵਿੱਚ ਸ਼੍ਰੀ ਰਾਮਚੰਦਰ ਆਉਂਦੇ ਨੇ, ਧਰਮ ਬਹੁਤਾ ਵਧਿਆ ਨਹੀਂ।
ਧਰਮ ਸੀਮਤ ਲੋਕਾਂ ਤੱਕ ਉਹ ਧਰਮ ਰਹਿ ਗਿਆ। ਕਿਉਂ? ਕੁਝ ਲੋਕਾਂ ਵਾਸਤੇ ਸੀਮਤ ਉਹ ਧਰਮ ਰਹਿ ਗਿਆ। ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜਦੋਂ ਬ੍ਰਾਹਮਣ ਇੱਕ ਗੱਲ ਕਹਿੰਦਾ ਕਿ ਭਗਵਾਨ ਰਾਮਚੰਦਰ ਤੁਹਾਡੇ ਰਾਜ ਵਿੱਚ ਸੰਬੂਕ ਰਿਸ਼ੀ ਭਗਤੀ ਕਰ ਰਿਹਾ ਹੈ, ਸ਼ੂਦਰ ਭਗਤੀ ਕਰਨ ਕਰਕੇ ਤੁਹਾਡੇ ਵਾਸਤੇ ਸਾਧ ਸਤੀ ਸ਼ੁਰੂ ਹੋ ਗਈ, ਉਸ ਸ਼ੂਦਰ ਦਾ ਵੱਧ ਕਰੋ। ਔਰ ਸਾਧ ਸੰਗਤ ਸੰਬੂਕ ਰਿਸ਼ੀ ਨੂੰ ਮਾਰ ਦਿੱਤਾ। ਕਿਉਂ? ਸ਼ੂਦਰ ਭਗਤੀ ਨਹੀਂ ਕਰ ਸਕਦਾ। ਫਿਰ ਸ਼੍ਰੀ ਰਾਮਚੰਦਰ ਆਪਣੀ ਪਤਨੀ ਤੇ ਵਿਸ਼ਵਾਸ ਨਹੀਂ ਪੈਦਾ ਕਰ ਸਕਦੇ। ਅਗਨੀ ਪ੍ਰੀਖਿਆ ਦੇਣ ਤੋਂ ਬਾਅਦ ਵੀ ਸੀਤਾ ਤੇ ਵਿਸ਼ਵਾਸ ਸ਼੍ਰੀ ਰਾਮਚੰਦਰ ਨੇ ਨਹੀਂ ਕੀਤਾ, ਸਮੇਤ ਬੱਚਿਆਂ ਉਹਨੂੰ ਆਪਣੇ ਘਰੋਂ ਕੱਢ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਧਰਤੀ ਉੱਤੇ ਔਰਤ ਉੱਤੇ ਵਿਸ਼ਵਾਸ ਪੈਦਾ ਕਰਨ ਦੀ ਪਹਿਲਾਂ ਗੱਲ ਕਹੀ। ਦੁਆਪਰ ਯੁੱਗ ਵਿੱਚ ਸ਼੍ਰੀ ਕ੍ਰਿਸ਼ਨ ਆਉਂਦੇ ਨੇ, ਪੰਜ ਪਾਂਡਵਾਂ ਦੇ ਨਾਲ ਰਹਿੰਦੇ ਨੇ। ਪੰਜਾਂ ਪਾਂਡਵਾਂ ਦਾ ਵੱਡਾ ਭਰਾ ਧਰਮ ਪੁੱਤਰ ਯੁਧਿਸ਼ਠਰ ਹੈ, ਉਹਦਾ ਨਾਮ ਧਰਮ ਪੁੱਤਰ ਰੱਖਿਆ, ਪਰ ਸਾਧ ਸੰਗਤ ਤੋਂ ਧਰਮ ਪੁੱਤਰ ਹੋ ਕੇ ਵੀ ਜੂਆ ਖੇਡਣ ਬਹਿ ਗਿਆ। ਹੁਣ ਧਰਮੀ ਬੰਦੇ ਜੂਆ ਥੋੜੀ ਖੇਡਦੇ ਨੇ। ਪੰਜੇ ਪਾਂਡਵ ਜੂਆ ਖੇਡਣ ਲੱਗ ਪਏ, ਜੂਏ ਵਿੱਚ ਜ਼ਮੀਨ ਹਾਰ ਗਏ, ਪੈਸਾ ਹਾਰ ਗਏ, ਜਾਇਦਾਦ ਰਾਜ ਭਾਗ ਹਾਰ ਗਏ। ਇੱਥੋਂ ਤੱਕ ਠੀਕ ਸੀ, ਪਰ ਇਸ ਤੋਂ ਵੱਡਾ ਹੋਰ ਪਾਪ ਕੀ ਹੋਣਾ? ਜੂਆ ਖੇਡਦਿਆਂ ਖੇਡਦਿਆਂ ਬੰਦੇ ਧਾਰਮਿਕ ਹੋਣ, ਸ਼੍ਰੀ ਕ੍ਰਿਸ਼ਨ ਨਾਲ ਰਹਿੰਦੇ ਹੋਣ, ਤੇ ਪਾਂਡਵਾਂ ਨੇ ਆਪਣੀ ਧਰਮ ਪਤਨੀ ਜੂਹੇ ਵਿੱਚ ਲਾ ਦਿੱਤੀ। ਔਰਤ ਕੋਈ ਜੂਹੇ ਵਿੱਚ ਲਾਉਣ ਦੀ ਚੀਜ਼? ਕੱਲਾ ਜੂਏ ਵਿੱਚ ਹਾਰੇ ਨਹੀਂ ਹੋ। ਦੁਆਪਰ ਵਿੱਚ ਧਰਮ ਵਧਣਾ ਸੀ, ਵਧ ਨਹੀਂ ਸਕਿਆ। ਕਿਉਂ? ਜਿਨ੍ਹਾਂ ਬੰਦਿਆਂ ਧਰਮ ਦੀ ਗੱਲ ਕਰਨੀ ਸੀ, ਉਹ ਬੰਦੇ ਧਰਮ ਵਧਾਏ ਨਹੀਂ ਸਕੇ, ਉਹ ਜੂਹੇ ਦੀ ਹਮਾਇਤ ਕਰਨ ਲੱਗ ਪਏ, ਆਪਣੀ ਪਤਨੀ ਜੂਏ ਵਿੱਚ ਹਾਰ ਗਏ। ਉਸ ਤੋਂ ਬਾਅਦ ਦੁਰਯੋਧਨ ਨੇ ਦ੍ਰੋਪਦੀ ਨੂੰ ਹੁਕਮ ਕੀਤਾ ਦੁਸ਼ਾਸਨ ਨੂੰ ਕਿ ਇਹਨੂੰ ਬਾਲਾਂ ਤੋਂ ਘੜੀਸ ਕੇ ਲਿਆ। ਭਰੀ ਸਭਾ ਵਿੱਚ ਜਿੱਥੇ ਧਾਰਮਿਕ ਆਗੂ ਬੈਠੇ ਨੇ ਵਿਸ਼ਵਾਮਿੱਤਰ, ਭਰੀ ਸਭਾ ਵਿੱਚ ਜਿੱਥੇ ਭੀਸ਼ਮ ਪਿਤਾਮਾ ਬੈਠਾ, ਉਹ ਤਾਂ ਧਰਮ ਦੀ ਗੱਲ ਕਰਨ ਵਾਲੇ ਨੇ। ਦਰੋਣਾਚਾਰੀਆ ਬੈਠਾ, ਉਹ ਤਾਂ ਧਰਮ ਗੁਰੂ ਹੈ। ਕਿਰਪਾਚਾਰੀਆ, ਉਹ ਤਾਂ ਧਰਮ ਦਾ ਗ੍ਰੰਥ ਪੜਾਉਂਦਾ। ਇਹ ਧਾਰਮਿਕ ਆਗੂ ਸਭਾ 'ਚ ਬੈਠੇ ਨੇ। ਕਿਰਪਾਚਾਰੀਆ ਧਾਰਮਿਕ ਗ੍ਰੰਥ ਪੜਾਉਣ ਵਾਲਾ, ਦਰੋਣਾਚਾਰੀਆ ਸ਼ਸਤਰ ਵਿੱਦਿਆ ਸਿਖਾਉਂਦਾ, ਭੀਸ਼ਮ ਪਿਤਾਮਾ। ਔਰ ਸਾਧ ਸੰਗਤ, ਇਹ ਲੋਕ ਜਦੋਂ ਧਾਰਮਿਕ ਸਭਾ ਵਿੱਚ ਸਭ ਬੈਠੇ ਨੇ, ਦ੍ਰੋਪਦੀ ਨੂੰ ਬਾਲਾਂ ਤੋਂ ਘੜੀਸ ਕੇ ਲਿਆਂਦਾ, ਉਹਦੇ ਸਾਰਿਆਂ ਦੇ ਸਾਹਮਣੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੱਤੇ। ਕਿਸੇ ਇੱਕ ਵੀ ਧਾਰਮਿਕ ਆਗੂ ਨੇ ਉੱਠ ਕੇ ਹਾਅ ਦਾ ਨਾਰਾ ਨਹੀਂ ਮਾਰਿਆ। ਇਹ ਪਾਪ ਹੋ ਰਿਹਾ ਹੈ। ਜਦੋਂ ਧਰਮ ਦੇ ਧਾਰਮਿਕ ਆਗੂਆਂ ਦੇ ਮੂੰਹ ਸੀਤੇ ਜਾਣ, ਪਾਪ ਨੂੰ ਪਾਪ ਨਾ ਕਹਿਣ, ਧਰਮ ਨਹੀਂ ਵਧੇ। ਦੁਆਪਰ ਵਿੱਚ ਧਰਮ ਘਟ ਗਿਆ। ਭਰੀ ਸਭਾ ਵਿੱਚ ਦ੍ਰੋਪਦੀ ਨੇ ਧਾਹ ਮਾਰ ਕੇ ਕਿਹਾ, ਧਰਮ ਗਰਕ ਗਿਆ, ਕਿਉਂਕਿ ਧਾਰਮਿਕ ਆਗੂ ਕੋਈ ਬੋਲੇ ਨਹੀਂ ਉਹਦੇ ਹੱਕ 'ਚ। ਇੱਕ ਔਰਤ ਦੇ ਵਸਤਰ ਹਰਨ ਹੋ ਰਹੇ ਨੇ, ਇੱਕ ਵੀ ਧਾਰਮਿਕ ਆਗੂ ਆਵਾਜ਼ ਨਹੀਂ ਉਠਾ ਰਿਹਾ। ਉਹਨੇ ਉੱਚੀ ਆਵਾਜ਼ 'ਚ ਕਿਹਾ, ਧਰਮ ਗਰਕ ਗਿਆ।
ਦੁਆਪਰ ਤੋਂ ਬਾਅਦ ਇਸ ਧਰਤੀ ਤੋਂ ਆਵਾਜ਼ ਉੱਠੀ। ਜਦੋਂ ਧਰਤੀ ਤੋਂ ਪੁਕਾਰ ਕੀਤੀ ਬਾਬੇ ਨਾਮਦੇਵ ਨੇ, ਭਗਤ ਕਬੀਰ ਸਾਹਿਬ ਨੇ, ਭਗਤ ਰਵਿਦਾਸ ਜੀ ਨੇ, ਰੱਬ ਨੂੰ ਉਲਾਂਭਾ ਦੇ ਕੇ ਕਿਹਾ, ਰੱਬਾ ਜੇ ਛਿੱਪੇ ਇੰਨੇ ਮਾੜੇ ਫਿਰ ਛਿੰਬੇ ਪੈਦਾ ਕਿਉਂ ਕੀਤੇ?